ਸ਼ੱਕੀ ਹਾਲਾਤਾਂ ਦੇ ਵਿੱਚ ਇੱਕ 26 ਸਾਲਾਂ ਦੇ ਮੁੰਡੇ ਦੀ ਮੌਤ ਆ ਜਿਹੜੀ ਉਹ ਹੋਈ ਆ। ਤਾਂ ਮੁੰਡੇ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਹੈ। ਮੌਕੇ ਦੇ ਉੱਪਰ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਗਿਆ। ਫੋਨ ਕਰਨ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਹਸਪਤਾਲ ਦੇ ਵਿੱਚ ਪਹੁੰਚੇ। ਹਸਪਤਾਲ ਦੇ ਵਿੱਚ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਹੰਗਾਮਾ ਜਿਹੜਾ ਉਹ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ ਕਿ ਸਾਡੇ ਮੁੰਡੇ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਬਾਰ-ਬਾਰ ਇਹੋ ਗੱਲ ਕਹੀ ਜਾ ਰਹੀ ਹੈ ਕਿ ਸਾਡੇ ਮੁੰਡੇ ਦੀ ਮੌਤ ਅਚਾਨਕ ਨਹੀਂ ਹੋਈ, ਸਗੋਂ ਉਸ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਕਤਲ ਵੀ ਪਿੰਡ ਦੇ ਵਿੱਚ ਹੀ ਰਹਿੰਦੇ ਬੰਦਿਆਂ ਦੇ ਵੱਲੋਂ ਕੀਤਾ ਗਿਆ। ਇਹ ਗੱਲ ਪਰਿਵਾਰਕ ਮੈਂਬਰਾਂ ਦੀ ਕਹਿਣੀ ਹੈ ਕਿ ਸਾਡੀ ਕਾਫੀ ਪੁਰਾਣੇ ਸਮੇਂ ਤੋਂ ਰੰਜਿਸ਼ ਆ ਜਿਹੜੀ ਪਿੰਡ ਦੇ ਵਿੱਚ ਹੀ ਚੱਲ ਰਹੀ ਸੀ। ਸਾਡੇ ਉੱਤੇ ਪਹਿਲਾਂ ਵੀ ਕਈ ਵਾਰ ਹਮਲੇ ਨੇ ਜਿਹੜੇ ਉਹ ਹੋਏ ਨੇ, ਤਾਂ ਹੁਣ ਵੀ ਸਾਡੇ ਮੁੰਡੇ ਦਾ ਕਤਲ ਆ ਜਿਹੜਾ ਉਹਨਾਂ ਪਿੰਡ ਦੇ ਬੰਦਿਆਂ ਦੇ ਵੱਲੋਂ ਹੀ ਕੀਤਾ ਗਿਆ। ਤਾਂ ਫਿਰੋਜ਼ਪੁਰ ਦੀ ਬਾਲਮੀਕੀ ਬਸਤੀ ਤੋਂ ਇਹ ਮਾਮਲਾ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ 26 ਸਾਲਾਂ ਦੇ ਮੁੰਡੇ ਦੀ ਮੌਤ ਆ ਜਿਹੜੀ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਗੰਭੀਰ ਇਲਜ਼ਾਮ ਨੇ ਜਿਹੜੇ ਪਿੰਡ ਦੇ ਬੰਦਿਆਂ ਦੇ ਉੱਪਰ ਲਗਾਏ ਗਏ ਨੇ ਕਿ ਪਿੰਡ ਦੇ ਬੰਦਿਆਂ ਨੇ ਹੀ ਪੁਰਾਣੀ ਰੰਜਿਸ਼ ਤੇ ਚੱਲਦੇ ਸਾਡੇ ਮੁੰਡੇ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵੈ। ਤਾਂ ਪਰਿਵਾਰਕ ਮੈਂਬਰ ਲਗਾਤਾਰ ਕਹਿ ਰਹੇ ਨੇ ਕਿ ਜਿਹੜੇ ਬੰਦੇ ਪਿੰਡ ਦੇ ਨੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇ, ਸਾਨੂੰ ਇਨਸਾਫ ਆ ਜਿਹੜਾ ਉਹ ਦਿੱਤਾ ਜਾਵੇ। ਤਾਂ 26 ਸਾਲਾਂ ਦਾ ਇਹ ਮੁੰਡਾ ਸੀ ਜਿਸ ਦੀ ਮੌਤ ਹੋਈ ਆ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਪਿੰਡ ਦੇ ਬੰਦਿਆਂ ਦੇ ਉੱਪਰ ਹੀ ਪੁਰਾਣੀ ਰੰਜਿਸ਼ ਤੇ ਚੱਲਦੇ ਕਤਲ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ।
ਘਰੋਂ ਗਿਆ ਚੰਗਾ ਭਲਾ, ਪਿੰਡ 'ਚ ਦੁਸ਼ਮਣੀ ਸੀ। ਉਹ ਦੁਸ਼ਮਣਾਂ ਨੇ ਵੈਰ ਲਿਆ, ਮੇਰਾ ਪੁੱਤਰ ਦੁਸ਼ਮਣਾਂ ਨੇ ਖਾਧਾ ਏ। ਉਹ ਬੜੇ ਚਿਰ ਪਿੰਡ 'ਚ ਹੀ ਏ, ਲਿਖਾ ਦਿਆਂ ਤੇ ਪਿੰਡ 'ਚ ਹੀ ਏ, ਪਿੰਡ 'ਚ ਲਿਖਾ ਦਿੰਨੇ ਚੱਲ ਕੇ। ਮੇਰਾ ਬੱਚਾ ਸ਼ੇਰ ਜਵਾਨ ਦਾ
ਸਾਨੂੰ ਵੀ ਐਵੇਂ ਮਰਦੇ ਹੀ ਦਿਸਣੇ ਚਾਹੀਦੇ ਨੇ।
ਅੱਗੇ ਮੇਰਾ ਭਤੀਜਾ ਮਾਰਿਆ, ਇਹਨਾਂ ਬੰਦਿਆਂ ਨੇ ਮਾਰਿਆ।
ਸਾਡੀ ਕਿਸੇ ਨਾਲ ਦੁਸ਼ਮਣੀ ਸੀ। ਤਿੰਨ ਵਾਰੀ ਸਾਨੂੰ ਅੱਗੇ ਬੰਦੇ ਪਵਾਏ, ਅਸੀਂ ਬਚ ਜਾਂਦੇ ਰਹੇ ਆ। ਹੁਣ ਸਾਡਾ ਬੰਦਾ ਭੇਜਲ ਕੇ ਜਾ ਕੇ ਘਰੋਂ ਨਾ ਜਾਨੋਂ ਮਾਰਤਾ। ਸਾਡੇ ਤਾਂ 12 ਵਜੇ ਦੀ ਗੱਲ ਵੀ ਹੋਈ ਏ। ਵਾਲਮੀਕ ਬਸਤੀ ਤੋਂ, ਵਾਲਮੀਕ ਬਸਤੀ ਤੋਂ। ਸਰ, ਸਾਡੀ ਦੁਸ਼ਮਣੀ ਸੀਗੀ ਕਿਸੇ ਨਾਲ, ਪਿੰਡ ਦੇ ਵਿੱਚ ਲਾਗ ਡਾਟ ਸੀ, ਉਹਨਾਂ ਹੀ ਮਾਰਿਆ, ਸਾਡੇ ਕਾਤਲ ਹੋਈ ਆਈ ਏ।
ਸਰ ਜੀ, ਮੈਂ ਸਿਵਲ ਹਸਪੀਟਲ ਡਿਊਟੀ ਕਰਦਾ ਜੀ, ਪੀਟੀਪੀ ਪਲਾਂਟ ਦੇ ਆਪਰੇਟਰ ਹਾਂ। ਮੈਨੂੰ ਡਾਕਟਰ ਸਾਹਿਬ ਨੇ 1 ਵਜੇ ਫੋਨ ਕੀਤਾ ਵੀ ਤੁਹਾਡੇ ਕੋਈ ਇੱਥੇ ਰਿਸ਼ਤੇਦਾਰ ਹੈਗਾ ਕੋਈ ਯੁਵਰਾਜ ਹੈ। ਮੈਂ ਕਿਹਾ ਜੀ, ਯੁਵਰਾਜ ਤਾਂ ਮੇਰਾ ਲੜਕਾ। ਕਹਿੰਦਾ ਬਾਂਹ ਤੇ ਯੁਵਰਾਜ ਲਿਖਿਆ, ਐਮਰਜੈਂਸੀ ਆ ਜਾ ਤੂੰ। ਮੈਂ ਕਿਹਾ ਸੁੱਖ ਤਾਂ ਹੈਗੀ ਆ। ਭਰਾ ਮੇਰੇ ਦੇ ਨੰਬਰ ਤੋਂ ਫੋਨ ਗਿਆ, ਜਿਹਦੀ ਡੈਥ ਹੋਈ ਉਹਦੇ ਨੰਬਰ ਤੋਂ ਹੀ। ਮੈਂ ਉੱਥੇ ਆ ਗਿਆ ਜੀ, ਮੈਂ 20 ਮਿੰਟਾਂ 'ਚ ਹੀ ਆ ਗਿਆ ਵਾਪਸ। ਆਉਂਦਿਆਂ ਨੂੰ ਵੇਖਿਆ ਮੈਂ ਪਈ ਹੋਈ ਸੀ ਲਾਸ਼। ਉਹ ਰੋਣ ਲੱਗ ਗਿਆ। ਮੈਂ ਕਿਹਾ ਜੀ ਸਾਹਿਬ ਜੀ, ਇਹਨੂੰ ਉੱਤੇ ਲੈ ਕੇ ਕੌਣ ਆਇਆ ਨੇ? ਕਹਿੰਦਾ ਜੀ ਇੱਕ ਬੰਦਾ ਟੈਂਪੂ 'ਚ ਲੱਦ ਗਿਆ, ਉਹ ਛੱਡ ਗਿਆ ਜੀ। ਮੈਂ ਦੁਬਾਰਾ ਪੁੱਛਿਆ ਜੀ, ਮੈਂ ਕਿਹਾ ਜੀ ਇੱਕ ਬੰਦਾ ਨਹੀਂ ਲਿਆ ਸਕਦਾ, ਮੈਂ ਵੀ ਮੁਲਾਜ਼ਮ ਆ, ਅਕਸਰ ਤਾਂ ਨੋਟ ਕੀਤਾ ਹੋਣਾ ਤੁਸੀਂ ਨਾ ਫੇਰ ਹੀ ਤੁਸੀਂ ਰੱਖਿਆ ਉਹਨੂੰ।
ਕਹਿੰਦਾ ਨਾਂ ਨੂੰ ਹੈਗਾ ਸਾਰਾ ਕੁਝ, ਤੁਸੀਂ ਬਾਹਰ ਜਾਓ, ਜੇ ਕਾਰਵਾਈ ਕਰਾਉਣੀ ਤੇ ਦੱਸ ਦਿਆ ਜੀ। ਮੇਰੇ ਨਾਲ ਤਾਂ ਇੰਨੀ ਗੱਲ ਹੋਈ ਆ ਸਰ ਜੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਨਾ ਡਾਕਟਰ ਸੌਂਦੇ, ਨਾ ਪੁਲਿਸ ਹੀ ਸੌਂਦੀ, ਸਾਡੀ ਕੋਈ ਸੁਣਾਈ ਨਹੀਂ।
ਹੁਣ ਥਾਣੇ ਆਏ ਹੋ, ਪੁਲਿਸ ਦੀ ਗੱਲ?
ਹੈਂ? ਅਜੇ ਕੋਈ ਨਹੀਂ ਸੁਣਦੇ ਪਏ, ਕੁਛ ਨਹੀਂ ਕਰਦੇ। ਡਾਕਟਰ ਤੇ ਉਹ ਨਹੀਂ ਹੱਥ ਪਾ, ਡਾਕਟਰ ਨੇ ਪੈਸੇ ਲੈ ਲਏ ਨੇ, ਉਹ ਕੱਲੇ ਕੱਲੇ ਆਏ ਨੇ, ਦਾਖਲ ਕਰ ਗਏ ਨੇ, ਇਹਨਾਂ ਪੈਸੇ ਖਾ ਲਏ ਨੇ, ਉਹੀ ਹੀ ਦਾਖਲ ਕਰਕੇ ਗਏ ਨੇ, ਉਹਨਾਂ ਪੈਸੇ ਖਾਦੇ ਗਏ ਨੇ, ਡਾਕਟਰ ਸੁਣਦਾ ਨਹੀਂ ਸਾਡੀ।
ਦੁਸ਼ਮਣੀ ਸੀ ਭਰਾਵਾ ਕੋਈ ਪਿੰਡ ਚ ਹੀ ਤਾਂ ਉਹਦੇ ਸਹੁਰੇ ਘਰ ਵਾਲੀਆਂ। ਚੰਗਾ ਭਲਾ ਸਾਡੇ ਨਾਲ ਗੱਲ ਕੀਤੀ ਸਾਰੇ ਭੈਣ ਭਰਾਵਾਂ ਨੇ, 10 ਕੁ ਮਿੰਟਾਂ ਬਾਅਦ ਕਹਿੰਦੇ ਮੁੱਕ ਵੀ ਗਿਆ ਏ। ਪੱਤੀ ਲਾਲਾ ਮਾਰਿਆ ਯਾਰ, ਪਹਿਲੇ ਆਪ ਵਿਖੜ ਕੇ ਕੱਲਾ ਆ ਗਿਆ ਕਾਬੂ।
ਕਤਲ ਵਾਲੀ ਅਜੇ ਕੋਈ ਨਹੀਂ, ਅਜੇ ਤਾਂ ਫਿਲਹਾਲ ਸਾਡੇ ਕੋਲ ਇੱਕ ਰੁੱਕਾ ਆਇਆ, ਜੱਗਾ ਸਨ ਕਾਲਾ, ਬਸਤੀ ਵਾਲਮੀਕ ਦਾ, ਬਰੋਡ ਡੈਡ ਬਾਰੇ ਸਿਵਲ ਹਸਪੀਟਲ ਤੋਂ ਅਸੀਂ ਦੇਖ ਰਹੇ ਹਾਂ। ਅਜੇ ਤਾਂ ਜਸਟ ਰੁੱਕਾ ਆ ਰਿਹਾ, ਤੇ ਮੈਂ ਡੈਡ ਬੋਡੀ ਵੀ ਵੇਖਣੀ ਹੈ, ਉਸ ਤੋਂ ਬਾਅਦ ਦੱਸ ਸਕਦਾ ਮੈਂ ਕੁਝ।